ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਆਪਣੇ ਪੰਜਾਬ ਦੇ ਵਿੱਚ ਜਿਹੜੇ ਝੋਨੇ ਲੱਗਣੇ ਸਟਾਰਟ ਹੋ ਚੁੱਕੇ ਆ ਤੇ ਆਪਾਂ ਵੀ ਆਰ ਇੱਕ ਸੌ ਇਕੱਤੀ ਦੀ ਲਵਾਈ ਸ਼ੁਰੂ ਕਰ ਦਿੱਤੀ। ਤੇ ਲਵਾਈ ਤੋਂ ਬਾਅਦ ਜਿਵੇਂ ਝੋਨੇ ਆਪਾਂ ਲਾ ਲੈਂਦੇ, ਉਸ ਤੋਂ ਬਾਅਦ ਆਪਾਂ ਕੱਖਾਂ ਵਾਲੀ ਦਵਾਈ ਪਾਉਣੀ ਹੁੰਦੀ ਤਾਂ ਕਿ ਆਪਣੇ ਜਿਹੜੇ ਖੇਤ ਦੇ ਵਿੱਚ ਝੋਨੇ ਦੇ ਵਿੱਚ ਨਦੀਨ ਵਗੈਰਾ ਨਾ ਉੱਗਣ। ਤਾਂ ਇੱਥੇ ਕਈ ਪ੍ਰਕਾਰ ਦੇ ਆਪਣੇ ਝੋਨੇ 'ਚ ਨਦੀਨ ਉੱਗਦੇ ਆ। ਤਾਂ ਨਦੀਨਾਂ ਨੂੰ ਉੱਗਣ ਤੋਂ ਰੋਕਣ ਵਾਸਤੇ ਆਪਾਂ ਦੋ ਤਿੰਨ ਦਵਾਈਆਂ ਵਰਤਦੇ, ਜਿਵੇਂ pretilachlor ਸੈਂਤੀ ਪਰਸੈਂਟ ਵਾਲੀ ਈ ਡਬਲਯੂ ਅਤੇ ਇੱਕ pretilachlor ਪੰਜਾਹ ਪਰਸੈਂਟ ਵਾਲੀ ਈ ਸੀ ਫੋਮ 'ਚ ਜਿਹੜੀ ਆਉਂਦੀ ਆ, ਅਤੇ ਤੀਜੇ ਨੰਬਰ 'ਤੇ ਆਪਾਂ ਬੂਟਾਕਲੋਰ ਦਵਾਈ ਵਰਤਦੇ ਹਾਂ। ਤਾਂ ਬਹੁਤੇ ਕਿਸਾਨ ਵੀਰਾਂ ਨੂੰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਪਾਂ ਕਿਹੜੀ ਦਵਾਈ ਕਿੱਥੇ ਵਰਤਣੀ, ਕਿਉਂਕਿ ਜਿੱਥੇ ਜਲਦੀ ਪਾਣੀ ਜੀਰ ਜਾਂਦਾ ਉੱਥੇ ਆਪਾਂ ਕਿਹੜੀ ਦਵਾਈ ਵਰਤਣੀ, ਜਿੱਥੇ ਆਪਣਾ ਪਾਣੀ ਜ਼ਿਆਦਾ ਟਾਈਮ ਖੜ੍ਹ ਖੜ੍ਹ ਕੇ ਰਹਿ ਖੜ੍ਹਿਆ ਰਹਿੰਦਾ ਉੱਥੇ ਆਪਾਂ ਦਵਾਈ ਕਿਹੜੀ ਵਰਤ ਸਕਦੇ ਹਾਂ, ਅਤੇ ਉੱਗੇ ਨਦੀਨਾਂ ਉੱਤੇ ਆਪਾਂ ਕਿਹੜੀ ਦਵਾਈ ਵਰਤਣੀ ਆ। ਤਾਂ ਇਹਦੇ ਬਾਰੇ ਪੂਰੀ ਜਾਣਕਾਰੀ ਸ਼ੇਅਰ ਕਰਾਂਗੇ। ਤਾਂ ਇਹਨਾਂ ਦਾ ਰੇਟ ਕੀ ਆ, ਆਪਾਂ ਨੂੰ ਕਿੱਲੇ ਦੇ ਹਿਸਾਬ ਨਾਲ ਪ੍ਰਤੀ ਕਿੱਲਾ ਪਊਗਾ, ਉਹ ਵੀ ਆਪਾਂ ਜਾਣਕਾਰੀ ਸ਼ੇਅਰ ਕਰਾਂਗੇ। ਤਾਂ ਜਿਹੜੇ ਵੀਰ ਆਪਣੇ ਨਾਲ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਕਿ ਖੇਤੀਬਾੜੀ ਦੇ ਨਾਲ ਰਿਲੇਟਡ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪੁੱਜਦੀਆਂ ਰਹਿਣ। ਤਾਂ ਹੁਣ ਆਪਾਂ ਗੱਲ ਕਰਦੇ ਹਾਂ। ਤਾਂ ਕਿਸਾਨ ਵੀਰ, ਨਦੀਨ ਇੱਕ ਬਹੁਤ ਵੱਡੀ ਸਮੱਸਿਆ। ਜੇਕਰ ਆਪਣੇ ਝੋਨੇ ਦੇ ਵਿੱਚ ਨਦੀਨ ਹੋ ਜਾਂਦੇ ਆ ਤਾਂ ਲੇਬਰ ਤੋਂ ਕਢਾਉਣੇ ਬਹੁਤ ਔਖੇ ਹੋ ਜਾਂਦੇ ਆ। ਇਸ ਕਰਕੇ ਕਿਸਾਨ ਵੀਰ ਆਪਣੇ ਖੇਤ ਦੇ ਵਿੱਚ ਜਿਹੜੀ ਕੱਖਾਂ ਵਾਲੀ ਦਵਾਈ, ਨਦੀਨਾਂ ਵਾਲੀ ਦਵਾਈ ਪਾਉਂਦੇ ਆ। ਤਾਂ ਅੱਜ ਆਪਾਂ ਗੱਲ ਕਰਦੇ ਹਾਂ pretilachlor ਜਿਹੜੀ ਸੈਂਤੀ ਪਰਸੈਂਟ ਵਾਲੀ, ਇਹ ਆਪਾਂ ਕਿੱਥੇ ਵਰਤ ਸਕਦੇ ਹਾਂ। ਤਾਂ ਜਿੱਥੇ ਕਿਸਾਨ ਵੀਰੋ ਤੁਹਾਡੇ ਪਾਣੀ ਜ਼ਮੀਨ ਦੇ ਵਿੱਚ ਜਲਦੀ ਜੀਰ ਜਾਂਦਾ, ਲਗਭਗ ਤੁਹਾਡੇ ਚੌਵੀ ਘੰਟੇ ਤੱਕ ਪਾਣੀ ਨਹੀਂ ਖੜ੍ਹ ਖੜ੍ਹਿਆ ਰਹਿੰਦਾ, ਤਾਂ ਉੱਥੇ ਤੁਸੀਂ ਸੈਂਤੀ ਪਰਸੈਂਟ ਵਾਲੀ ਜਿਹੜੀ ਆਉਂਦੀ ਆਪਣੀ pretilachlor ਈ ਡਬਲਯੂ ਫੋਮ 'ਚ, ਇਹਨੂੰ ਤੁਸੀਂ ਵਰਤੋ, ਕਿਉਂਕਿ ਇਹਦੇ ਕੰਮ ਕਰਨ ਦਾ ਜਿਹੜਾ ਤਰੀਕਾ ਕਾਫੀ ਜ਼ਿਆਦਾ ਫਾਸਟ ਆ। ਇਹਨੇ ਲਗਭਗ ਆਪਣੇ ਦੋ ਘੰਟੇ ਦੇ ਵਿੱਚ ਵਿੱਚ ਜਿਹੜਾ ਆਪਣਾ ਪਾਣੀ 'ਚ ਘੋਲ ਕੇ ਤੇ ਥੱਲੇ ਜ਼ਮੀਨ ਦੇ ਉੱਪਰ ਪਰਤ ਬਣਾ ਲੈਣੀ ਆ। ਤਾਂ ਪਰਤ ਜਦੋਂ ਬਣ ਜਾਂਦੀ ਤੇ ਇਹਨੇ ਆਪਣੇ ਨਦੀਨ ਜਿਹੜੇ ਉੱਗਣ ਤੋਂ ਰੋਕਦੀ ਆ। ਤਾਂ ਜੇਕਰ ਥੋੜ੍ਹੇ ਬਹੁਤ ਆਪਣੇ ਅੱਧੀ ਇੰਚੀ ਤੋਂ ਵੀ ਘੱਟ ਜੇਕਰ ਨਦੀਨ ਪੁੰਗਰ ਰਹੇ, ਉੱਗ ਰਹੇ ਆ, ਤਾਂ ਇਹ ਉਹਨਾਂ ਨੂੰ ਵੀ ਗਾਲ ਦਿੰਦੀ ਆ। ਤਾਂ ਇਹਨੂੰ ਇਹਦੀ ਡੋਜ਼ ਦੀ ਗੱਲ ਕਰੀਏ ਤਾਂ ਡੋਜ਼ ਇਹਦੀ ਆਪਣੀ ਛੇ ਸੌ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪਾਉਣੀ ਪੈਂਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਪੰਜਾਹ ਪਰਸੈਂਟ ਵਾਲੀ ਆਉਂਦੀ pretilachlor, ਤਾਂ ਪੰਜਾਹ ਪਰਸੈਂਟ ਵਾਲੀ ਦਾ ਕੰਮ ਕਰਨ ਦਾ ਤਰੀਕਾ ਕੀ, ਇਹਨੇ ਚੌਵੀ ਘੰਟੇ ਬਾਅਦ ਆਪਣਾ ਰਿਜ਼ਲਟ ਸਟਾਰਟ ਕਰਨਾ, ਯਾਨੀ ਕਿ ਇਹਨੇ ਪਾਣੀ ਦੇ ਵਿੱਚ ਘੁਲ ਕੇ, ਇੱਕ ਤਾਂ ਜੀ ਪੰਜਾਹ ਪਰਸੈਂਟ ਵਾਲੀ ਜੇਕਰ ਜ਼ਿਆਦਾ ਹਵਾ ਵਗਦੀ ਤਾਂ ਇੱਕ ਸਾਈਡ 'ਤੇ ਇਕੱਠੀ ਹੋ ਜਾਂਦੀ ਆ, ਕਿਉਂਕਿ ਜਲਦੀ ਇਹ ਪਾਣੀ 'ਚ ਨਹੀਂ ਘੁਲਦੀ, ਤਾਂ ਇਹਨੂੰ ਜ਼ਿਆਦਾ ਹਵਾ ਤੇਜ਼ 'ਚ ਨਾ ਪਾਇਆ ਜਾਵੇ। ਅਤੇ ਦੂਜੇ ਨੰਬਰ 'ਤੇ ਜਦੋਂ ਵੀ ਇਹ ਦਵਾਈ ਪਾਉਣੀ ਆ ਤਾਂ ਇਹ ਪਾਉਣੀ ਜਿੱਥੇ ਤੁਹਾਡਾ ਪਾਣੀ ਜ਼ਿਆਦਾ ਖੜ੍ਹ ਜਾਂਦਾ, ਯਾਨੀ ਕਿ ਦੋ ਦਿਨ ਚੌਵੀ ਘੰਟੇ ਤੁਹਾਡਾ ਪਾਣੀ ਖੜ੍ਹਿਆ ਰਹਿੰਦਾ, ਤਾਂ ਉੱਥੇ ਤੁਸੀਂ ਪੰਜਾਹ ਪਰਸੈਂਟ ਵਾਲੀ ਦਵਾਈ ਪਾ ਸਕਦੇ ਜੇ।
ਤਾਂ ਇਹਨੇ ਚੌਵੀਆਂ ਘੰਟੇ ਬਾਅਦ ਆਪਣਾ ਕੰਮ ਸਟਾਰਟ ਕਰਨਾ, ਯਾਨੀ ਕਿ ਨਦੀਨ ਉੱਗਣ ਤੋਂ ਰੋਕਣੇ ਆ। ਹੁਣ ਤੀਜੇ ਨੰਬਰ 'ਤੇ ਇਹਦੀ ਜੇ ਡੋਜ਼ ਦੀ ਗੱਲ ਕਰੀਏ ਤਾਂ ਇਹ ਆਪਾਂ ਅੱਧਾ ਲੀਟਰ ਕਿੱਲੇ ਦੀ ਪਾਉਣੀ ਪੈਂਦੀ, ਪੰਜ ਸੌ ਐਮ ਐਲ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਬੂਟਾਕਲੋਰ ਦੀ ਪੰਜਾਹ ਪਰਸੈਂਟ। ਤਾਂ ਬੂਟਾਕਲੋਰ ਦਾ ਕੰਮ ਜ਼ਿਆਦਾਤਰ ਆਪਾਂ ਉੱਥੇ ਵਰਤਦੇ ਜਿੱਥੇ ਆਪਣੇ ਕਈ ਵਾਰ ਆਪਾਂ ਦਵਾਈ ਪਾਉਣ ਤੋਂ ਲੇਟ ਹੋ ਜਾਂਦੇ, ਯਾਨੀ ਕਿ ਆਪਣਾ ਝੋਨੇ ਲੱਗੇ ਨੂੰ ਪੰਜ ਤੋਂ ਸੱਤ ਦਿਨ ਹੋ ਜਾਂਦੇ ਆ, ਤਾਂ ਕਈ ਵਾਰ ਆਪਣਾ ਦਵਾਈ ਟਾਈਮ ਨਹੀਂ ਲੱਗਦਾ ਲਿਆਉਣ ਦਾ, ਜਾਂ ਫਿਰ ਆਪਾਂ ਕਿਸੇ ਕਾਰਨ ਵੀ ਲੇਟ ਹੋ ਸਕਦੇ ਹਾਂ। ਤਾਂ ਆਪਣੇ ਕੀ ਕੱਦੂ ਦੇ ਵਿੱਚ ਥੋੜ੍ਹੇ ਥੋੜ੍ਹੇ ਨਦੀਨ ਉੱਗ ਆਉਂਦੇ ਆ, ਤਾਂ ਉੱਥੇ ਆਪਾਂ ਵਰਤਣੀ ਆ ਬੂਟਾਕਲੋਰ ਦਵਾਈ ਜਿਹੜੀ ਆਉਂਦੀ ਪੰਜਾਹ ਪਰਸੈਂਟ ਵਾਲੀ, ਅਤੇ ਇਹਦੀ ਆਪਾਂ ਡੋਜ਼ ਪਾਉਣੀ। ਜੇਕਰ ਤਾਂ ਥੋੜ੍ਹੇ ਨਦੀਨ ਯਾਨੀ ਕਿ ਥੋੜ੍ਹੇ ਥੋੜ੍ਹੇ ਉੱਗੇ ਆ ਤਾਂ ਤੁਸੀਂ ਇੱਕ ਲੀਟਰ ਇਹਦੀ ਕਿੱਲੇ ਦੀ ਡੋਜ਼ ਪਾ ਸਕਦੇ ਜੇ। ਤਾਂ ਜੇਕਰ ਤੁਹਾਨੂੰ ਲੱਗਦਾ ਕਿ ਨਦੀਨ ਬਹੁਤ ਜ਼ਿਆਦਾ ਵੱਡੇ ਹੋ ਚੁੱਕੇ ਥੋੜ੍ਹੇ ਜਿਹੇ, ਤਾਂ ਜ਼ਿਆਦਾ ਹੀ ਲੇਟ ਹੋ ਗਏ ਆ, ਅਤੇ ਫਿਰ ਤੁਸੀਂ ਇਹਦੀ ਡੋਜ਼ ਇੱਕ ਸੌ ਵੀਹ ਐਮ ਐਲ ਥੋੜ੍ਹੀ ਜਿਹੀ ਡੋਜ਼ ਵਧਾ ਕੇ ਪਾਉਣੀ ਆ। ਤਾਂ ਹੁਣ ਇਹਨਾਂ ਤਿੰਨਾਂ ਦਵਾਈਆਂ ਦੀ ਜੇ ਆਪਾਂ ਗੱਲ ਕਰੀਏ ਪਾਉਣ ਦਾ ਸਹੀ ਤਰੀਕਾ ਕੀ ਆ, ਵੈਸੇ ਤਾਂ ਜ਼ਿਆਦਾਤਰ ਕਿਸਾਨ ਵੀਰ ਜਿਹੜੇ ਬੋਤਲ ਦੇ ਨਾਲ ਸ ਯਾਨੀ ਕਿ ਆਪਣੇ ਖੇਤ ਦੇ ਵਿੱਚ ਚਾਰ ਪੰਜ ਗੇੜੇ ਪ੍ਰਤੀ ਕਿੱਲੇ ਹਿਸਾਬ ਨਾਲ ਕੱਢ ਦਿੰਦੇ ਆ। ਤਾਂ ਉੱਥੇ ਦਵਾਈ ਉਦੋਂ ਕੰਮ ਕਰਦੀ ਜਦੋਂ ਆਪਣੇ ਹਵਾ ਨਹੀਂ ਚੱਲਦੀ ਹੁੰਦੀ, ਬਿਲਕੁਲ ਹਵਾ ਬੰਦ ਹੋਵੇ, ਤਾਂ ਉੱਥੇ ਆਪਾਂ ਬੋਤਲ ਨਾਲ ਪਾ ਸਕਦੇ। ਜੇਕਰ ਤੁਹਾਨੂੰ ਲੱਗਦਾ ਥੋੜ੍ਹੀ ਬਹੁਤ ਹਵਾ ਚੱਲਦੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹਵਾ ਚੱਲਦੀ ਰਹਿੰਦੀ ਆ, ਤਾਂ ਇੱਥੇ ਤੁਸੀਂ ਦਵਾਈ ਪਾਉਣੀ ਹੈ ਕਿ ਰੇਤਾ ਦੇ ਵਿੱਚ ਜਾਂ ਫਿਰ ਮਿੱਟੀ ਦੇ ਵਿੱਚ ਮਿਕਸ ਕਰਕੇ ਤਾਂ ਤੁਸੀਂ ਛਿੱਟਾ ਮਾਰ ਦੇਣਾ, ਪੰਜ ਤੋਂ ਸੱਤ ਗੇੜੇ ਕਿੱਲੇ ਦੇ ਕੱਢ ਦੇਣੇ ਆ। ਤਾਂ ਬਿਲਕੁਲ ਸਹੀ ਤਰੀਕੇ ਨਾਲ ਜੇਕਰ ਮਿੱਟੀ 'ਚ ਪਾ ਪਾਵਾਂਗੇ ਰਲਾ ਕੇ ਜਾਂ ਰੇਤਾ 'ਚ, ਤਾਂ ਜ਼ਮੀਨ ਦੇ ਥੱਲੇ ਜਲਦੀ ਜਾਊਗੀ ਅਤੇ ਪਰਤ ਆਪਣੀ ਜਲਦੀ ਬਣਾ ਲੈਂਦੀ ਪਾਣੀ 'ਚ ਮਿਕਸ ਹੋ ਕੇ। ਤਾਂ ਇਸ ਤਰੀਕੇ ਨਾਲ ਦਵਾਈਆਂ ਕੰਮ ਕਰਦੀਆਂ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਆਪਾਂ ਨੂੰ ਇਹ ਰੇਟ ਕੀ ਪੈਣਗੇ। ਅਤੇ ਜਿਹੜੀ ਆਪਣੀ pretilachlor ਪੰਜਾਹ ਪਰਸੈਂਟ ਵਾਲੀ ਆ, ਇਹਦਾ ਆਪਾਂ ਨੂੰ ਰੇਟ ਪਵੇਗਾ ਕਿੱਲੇ ਦਾ ਕਿੱਲੇ ਦਾ ਖਰਚਾ ਪਊਗਾ ਇੱਕ ਸੌ ਸੱਤਰ ਤੋਂ ਲੈ ਕੇ ਦੋ ਸੌ ਕੁ ਰੁਪਏ ਤੱਕ। ਅਤੇ ਜਿਹੜੀ ਆਪਣੀ ਸੈਂਤੀ ਪਰਸੈਂਟ ਵਾਲੀ ਆ, ਇਹਦੀ ਆਪਣੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਪ੍ਰਤੀ ਕਿੱਲਾ ਖਰਚਾ ਪੈਂਦਾ। ਅਤੇ ਜਿਹੜੀ ਬੂਟਾਕਲੋਰ ਆ, ਇਹ ਆਪਣੀ ਲਗਭਗ ਦੋ ਸੌ ਚਾਲੀ ਤੋਂ ਲੈ ਕੇ ਦੋ ਸੌ ਅੱਸੀ ਰੁਪਏ ਤੱਕ ਆਪਾਂ ਨੂੰ ਇਹਦਾ ਵੀ ਖਰਚਾ ਪੈ ਜਾਂਦਾ। ਤਾਂ ਵੱਖ ਵੱਖ ਏਰੀਏ ਨਾਲ ਖਰਚਾ ਵੱਧ ਘੱਟ ਹੋ ਸਕਦਾ। ਆਪਾਂ ਜਿਹੜੀ ਗੱਲ ਕਰਦੇ ਕਿਉਂਕਿ ਆਪਣੇ ਪਾਣੀ ਜ਼ਿਆਦਾ ਖੜ੍ਹ ਜਾਂਦਾ ਅਤੇ ਆਪਾਂ ਇਹਦੇ ਵਿੱਚ ਪੰਜਾਹ ਪਰਸੈਂਟ ਵਾਲੀ ਪਾਈ ਆ, ਅਤੇ ਪੰਜਾਹ ਪਰਸੈਂਟ ਵਾਲੀ ਜਿਹੜੀ ਆਪਾਂ ਨੂੰ ਥੋੜ੍ਹੀ ਸਸਤੀ ਪੈਂਦੀ, ਇਹਦੀ ਡੋਜ਼ ਘੱਟ ਪਾਉਣੀ ਪੈਂਦੀ ਆ। ਤਾਂ ਆਪਾਂ ਨੂੰ ਥੋੜ੍ਹਾ ਜਿਹਾ ਪੰਜਾਹ ਤੋਂ ਸੱਤਰ ਰੁਪਏ ਦਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਫਰਕ ਪੈ ਜਾਂਦਾ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਬਾਕੀ ਥੋੜ੍ਹੇ ਬਹੁਤੇ ਖਰਚੇ ਮਗਰ ਨਹੀਂ ਲੱਗਣਾ, ਆਪਾਂ ਆਪਣੀ ਕੰਡੀਸ਼ਨ ਵੇਖਣੀ ਖੇਤ ਦੀ। ਜੇਕਰ ਪਾਣੀ ਆਪਣੇ ਖੜ੍ਹਿਆ ਰਹਿੰਦਾ ਜ਼ਿਆਦਾ ਟਾਈਮ ਤਾਂ ਆਪਾਂ ਪੰਜਾਹ ਪਰਸੈਂਟ ਲਈ ਫੇਰ ਪਾਉਣੀ ਆ। ਜੇਕਰ ਆਪਣੇ ਪਾਣੀ ਜਲਦੀ ਜੀਰ ਜਾਂਦਾ, ਆਪਾਂ ਨੂੰ ਲੱਗਦਾ ਕਿ ਚੌਵੀ ਘੰਟੇ ਪਾਣੀ ਨਹੀਂ ਖੜ੍ਹਨਾ, ਤਾਂ ਉੱਥੇ ਤੁਸੀਂ ਸੈਂਤੀ ਪਰਸੈਂਟ ਵਾਲੀ ਵਰਤੋ, ਕਿਉਂਕਿ ਦੂਜੀ ਦਾ ਤੁਹਾਨੂੰ ਰਿਜ਼ਲਟ ਬਹੁਤ ਘੱਟ ਦੇਖਣ ਨੂੰ ਮਿਲੂਗਾ। ਵੀਡੀਓ ਚੰਗੇ ਲੱਗੇ ਤਾਂ ਹੋਰ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਦੇਖਣ ਲਈ ਬਹੁਤ ਬਹੁਤ ਧੰਨਵਾਦ।